ਅਣਖ ਨੂੰ ਲੈ ਕੇ ਲੜੀ ਜਾ ਰਹੀ ਹੈ। ਇਹ ਲੜਾਈ ਇਕੱਲੇ ਬਿੱਲਾਂ ਦੀ ਲੜਾਈ ਨਹੀਂ ਹੈਗੀ, ਇਹ ਖੇਤੀ ਬਿੱਲਾਂ ਦੇ ਖਿਲਾਫ ਲੜਾਈ ਨਹੀਂ ਹੈਗੀ। ਇਹ ਲੜਾਈ ਸਾਡੀ ਆਪਣੀ ਜ਼ਮੀਨ ਨੂੰ, ਆਪਣੀ ਮਾਂ ਨੂੰ ਬਚਾਉਣ ਵਾਸਤੇ ਲੜੀ ਜਾ ਰਹੀ ਹੈ। ਜੇਕਰ ਅਸੀਂ ਆਜ਼ਾਦੀ ਤੋਂ ਹੁਣ ਤੱਕ ਝਾਤ ਮਾਰੀਏ ਤਾਂ ਦੇਖਿਆ ਜਾਂਦਾ ਹੈ ਕਿ ਜਦੋਂ ਵੀ ਹਕੂਮਤਾਂ ਦੇ ਨਾਲ ਲੜਾਈ ਲੜੀ ਹੈ ਤਾਂ ਸਭ ਤੋਂ ਮੂਹਰੇ ਪੰਜਾਬੀ ਆਉਂਦੇ ਨੇ ਜਾਂ ਸਾਡੇ ਬੰਗਾਲ ਦੇ ਲੋਕ ਆਉਂਦੇ ਨੇ। ਹਮੇਸ਼ਾ ਹੀ ਮੋਹਰੀ ਬਣ ਕੇ ਸਾਡੇ ਲੋਕ ਨੇ ਜਿਹੜੇ ਹਕੂਮਤਾਂ ਦੇ ਨਾਲ ਟੱਕਰ ਲੈਂਦੇ ਰਹੇ ਨੇ। ਮੈਂ ਸਲਾਮ ਕਰਦਾ ਆ, ਮੇਰੀਆਂ ਮਾਤਾਵਾਂ ਬੈਠੀਆਂ ਨੇ, ਮੇਰੀਆਂ ਭੈਣਾਂ ਬੈਠੀਆਂ ਨੇ ਤੇ ਸਾਡੇ ਬੱਚੇ ਬੈਠੇ ਨੇ, ਜਿਹੜੇ ਕਿ ਆਪਣੇ ਘਰ ਦੇ ਕੰਮਾਂ ਨੂੰ ਛੱਡ ਕੇ ਅੱਜ ਸੰਘਰਸ਼ ਦੇ ਵਿੱਚ ਕੁੱਦੇ ਹੋਏ ਨੇ। ਮੈਂ ਸਲਾਮ ਕਰਦਾ ਉਹਨਾਂ ਵੀਰਾਂ ਨੂੰ ਜਿਹੜੇ ਅੱਜ ਦਿੱਲੀ ਦੇ ਮੋਰਚੇ ਦੇ ਵਿੱਚ ਬੈਠੇ ਹੋਏ ਨੇ। ਮੈਂ ਸ਼ਰਧਾਂਜਲੀ ਭੇਟ ਕਰਦਾ ਉਸ ਵੀਰ ਨੂੰ ਜਿਹੜਾ ਕਿ ਅੱਜ ਮੋਗੇ ਦੇ ਰਹਿਣ ਵਾਲਾ ਦਿੱਲੀ ਦੇ ਵਿੱਚ ਸ਼ਹੀਦ ਹੋ ਗਿਆ। ਅਸੀਂ ਸ਼ਹੀਦੀਆਂ ਪਾਉਂਦੇ ਰਹਾਂਗੇ। ਸਾਡੇ ਕੋਲੇ ਸ਼ਹੀਦੀਆਂ ਵਾਸਤੇ ਬਹੁਤ ਸਮਾਂ ਹੈ। ਅਸੀਂ ਬਿਲਕੁਲ ਵੀ ਨਹੀਂ ਘਬਰਾਵਾਂਗੇ, ਕਿਉਂਕਿ ਸ਼ਹੀਦੀਆਂ ਦੇਣਾ ਸਾਡੇ ਖੂਨ ਦੇ ਵਿੱਚ ਹੈ। ਅਸੀਂ ਉਸ ਦੀ ਔਲਾਦ ਹਾਂ, ਦਸ਼ਮੇਸ਼ ਪਿਤਾ ਦੀ ਔਲਾਦ ਹਾਂ, ਜਿਸ ਨੇ ਸਾਰਾ ਪਰਿਵਾਰ ਵਾਰਤਾ ਸੀ। ਅਸੀਂ ਭਗਤ ਸਿੰਘ ਦੇ ਵਾਰਸ ਹਾਂ, ਜਿਸ ਨੇ ਦੱਸ ਦਿੱਤਾ ਸੀ ਕਿ ਇਸ ਹਕੂਮਤਾਂ ਦੇ ਨਾਲ ਕਿਵੇਂ ਲੜੀਦਾ ਹੈ। ਅਸੀਂ ਊਧਮ ਸਿੰਘ ਦੇ ਭਰਾ ਹਾਂ, ਜਿਹਨੇ ਇਹ ਦੱਸ ਦਿੱਤਾ ਸੀ ਕਿ ਜ਼ਾਲਮ ਨੂੰ 21 ਸਾਲਾਂ ਦੇ ਬਾਅਦ ਵੀ ਸੋਧਿਆ ਜਾ ਸਕਦਾ ਹੈ। ਅਸੀਂ ਸਰਾਭੇ ਦੇ ਵੀਰ ਹਾਂ, ਜਿਸ ਨੇ ਸਿਰਫ 19.5 ਸਾਲ ਦੀ ਉਮਰ ਦੇ ਵਿੱਚ ਸਾਰੇ ਦੁਨੀਆ ਦੇ ਵਿੱਚ ਇਹ ਦੱਸ ਦਿੱਤਾ ਸੀ ਕਿ ਜਿਹੜੀ ਅੰਗਰੇਜ਼ ਹਕੂਮਤ ਹੈ, ਉਹ ਲੋਕ ਵਿਰੋਧੀ ਹੈ। ਉਹ ਗਦਰੀ ਵੀਰ ਨੇ ਸਾਰੇ ਪੰਜਾਬੀਆਂ ਨੂੰ ਹੀ ਨਹੀਂ, ਬਾਹਰਲੇ ਦੇਸ਼ਾਂ ਦੇ ਵਿੱਚ ਕੰਮ ਕਰਨ ਵਾਲੇ ਕਿਰਤੀਆਂ ਨੂੰ ਵੀ ਜਗਾ ਦਿੱਤਾ ਸੀ। ਮੈਂ ਸਲਾਮ ਕਰਦਾ ਤੁਹਾਨੂੰ ਲੋਕੋ, ਤੁਸੀਂ ਨੇ ਅੱਜ ਉਸੇ ਤਰ੍ਹਾਂ ਸਾਰੇ ਦੇਸ਼ ਨੂੰ ਜਗਾ ਦਿੱਤਾ ਹੈ। ਅੱਜ ਸਾਰਾ ਦੇਸ਼ ਸਾਡੇ ਪੰਜਾਬੀਆਂ ਦੇ ਗੁਣ ਗਾ ਰਿਹਾ ਹੈ ਤੇ ਪੰਜਾਬੀਆਂ ਨੂੰ ਸਲਾਮ ਕਰ ਰਿਹਾ ਹੈ ਕਿ ਉਹਨਾਂ ਨੇ ਸਾਨੂੰ ਦੱਸਿਆ ਕਿ ਸਾਡੀ ਜਿਹੜੀ ਸਰਕਾਰ ਹੈ ਕੇਂਦਰ ਦੀ, ਉਹ ਸਾਡੇ ਨਾਲ ਕੀ ਗਲਤ ਕਰ ਰਹੀ ਹੈ।
ਬਿੱਲਾਂ ਦੀ ਗੱਲ ਚੱਲਦੀ ਹੈ, ਬਿੱਲ ਕਿਉਂ ਬਣਾਉਣੇ ਪਏ ਸਰਕਾਰ ਨੂੰ? ਅਪ੍ਰੈਲ ਦੇ ਵਿੱਚ ਲਾਕਡਾਊਨ ਲਾਇਆ ਕਰੋਨਾ ਦਾ ਨਾਂ ਲੈ ਕੇ। ਉਸ ਤੋਂ ਬਾਅਦ 2 ਮਹੀਨੇ ਦੇ ਬਾਅਦ ਜੀਡੀਪੀ ਦਾ ਨਟਾਰਾ ਹੁੰਦਾ ਹੈ। ਜਿਹੜੀ ਸਰਕਾਰ ਦੀ ਜੀਡੀਪੀ ਹੈ, ਉਹ ਜ਼ੀਰੋ ਤੋਂ ਵੀ ਥੱਲੇ ਚਲੀ ਜਾਂਦੀ ਹੈ। ਪਰ ਜਿਹੜੀ ਸਾਡੀ ਖੇਤੀਬਾੜੀ ਹੈ, ਉਸ ਤੇ ਲਾਕਡਾਊਨ ਦਾ ਕੋਈ ਅਸਰ ਨਹੀਂ ਹੋਇਆ। ਤਾਂ ਕੀ ਸੋਚਿਆ ਅਡਵਾਨੀਆਂ ਨੇ ਤੇ ਅਡਾਨੀਆਂ ਨੇ, ਕਾਰਪੋਰੇਟ ਘਰਾਣਿਆਂ ਨੇ ਵੀ ਇੱਕੋ ਹੀ ਜਿਹੜਾ ਵਪਾਰ ਹੈ ਜਿਸ ਦੇ ਵਿੱਚ ਘਾਟਾ ਨਹੀਂ ਪੈ ਸਕਦਾ, ਉਹ ਹੈ ਖੇਤੀ। ਉਸ ਨੇ ਮੋਦੀ ਦੀ ਬਾਂਹ ਮਰੋੜੀ ਤੇ ਕਿਹਾ ਕਿ ਖੇਤੀ ਸਾਡੇ ਕਬਜ਼ੇ ਵਿੱਚ ਹੋਣੀ ਚਾਹੀਦੀ ਹੈ। ਉਸ ਨੇ, ਕਿਉਂਕਿ ਮੋਦੀ ਨੂੰ ਸਰਕਾਰ ਬਣਾਉਣ ਵਾਸਤੇ ਜਾਂ ਉਸ ਨੂੰ ਐਸ਼ ਪ੍ਰਸਤੀ ਕਰਨ ਵਾਸਤੇ ਜਿਹੜੇ ਜਹਾਜ਼ ਨੇ ਫ੍ਰੀ ਦੇ ਵਿੱਚ ਦਿੱਤੇ ਹੋਏ ਨੇ, ਉਸ ਨੇ ਮੋਦੀ ਨੇ ਉਹਦੀ ਗੱਲ ਮੰਨਦੇ ਹੋਏ ਤਾਂ ਇਹ ਤਿੰਨ ਕਾਲੇ ਬਿੱਲ ਪੇਸ਼ ਕੀਤੇ ਨੇ। ਇਹਨਾਂ ਕਾਲੇ ਬਿੱਲਾਂ ਦੇ ਕਾਰਨ ਅੱਜ ਸਾਡੀ ਖੇਤੀ ਹੈ ਜਿਹੜੀ, ਉਹਨਾਂ ਕਾਰਪੋਰੇਟ ਘਰਾਣਿਆਂ ਦੇ ਹਵਾਲੇ ਕੀਤੀ ਹੈ ਮੋਦੀ ਨੇ। ਮੋਦੀ ਅਜੇ ਵੀ ਕਹੀ ਜਾਂਦਾ ਕਿ ਖੇਤੀ ਬਿੱਲ ਹੈ ਜਿਹੜੀ ਕਿਸਾਨਾਂ ਦੇ ਹੱਕ ਦੇ ਵਿੱਚ ਨੇ ਖੇਤੀ ਬਿੱਲ, ਮੈਂ ਉਹਨਾਂ ਦੀ ਤਨਖਾਹ ਦੁੱਗਣੀ ਕਰਨੀ ਚਾਹੁੰਦਾ। ਮੈਂ ਉਹਨੂੰ ਪੁੱਛਣਾ ਚਾਹੁੰਦਾ, ਆਹ ਜਿਹੜੇ ਬੈਠੇ ਨੇ ਵੀ ਖੇਤੀ ਬਿੱਲ ਤਾਂ ਸਾਡੇ ਹੱਕ ਦੇ ਵਿੱਚ ਨਹੀਂ, ਤਾਂ ਫਿਰ ਕਿਉਂ ਲਾਗੂ ਕਰ ਰਿਹਾ ਉਹ? ਉਹਨੂੰ ਕੀ ਜ਼ਰੂਰਤ ਪਈ ਹੈ ਇਹ? ਉਹ ਇੱਥੋਂ ਤੱਕ ਵੀ ਸਾਡਾ ਖੇਤੀ ਮੰਤਰੀ ਇਹ ਵੀ ਗੱਲ ਕਹਿ ਜਾਂਦਾ ਕਿ ਅੱਜ ਤੁਸੀਂ ਧਰਨਾ ਲਾ ਰਹੇ ਹੋ ਤਾਂ ਕੱਲ੍ਹ ਨੂੰ ਅਡਾਨੀ ਹੋਰੀਂ ਧਰਨਾ ਲਾਉਣਗੇ ਸਾਡੇ ਨਾਲ। ਅਸੀਂ ਜਿਹੜੀ ਗੱਲ ਕਹਿੰਦੇ ਹਾਂ, ਉਹਦੇ ਮੂੰਹੋਂ ਕਹਿ ਦਿੱਤੀ ਵੀ ਇਹ ਜਿਹੜੇ ਬਿੱਲ ਪਾਸ ਹੋਏ ਨੇ, ਇਹ ਅੰਬਾਨੀਆਂ ਅਡਾਨੀਆਂ ਦੇ ਕਹਿਣ ਤੇ ਪਾਸ ਹੋਏ ਨੇ। ਇਹ ਪੰਜਾਬੀ ਲੋਕ ਨੇ, ਇਹ ਧਰਨਾ ਲਾ ਕੇ ਬੈਠੇ ਨੇ। ਸਬਰ ਇਹਨਾਂ ਦਾ ਬਹੁਤ ਵੱਡਾ, ਮੈਂ ਸਲਾਮ ਕਰਦਾ ਸਾਡੇ ਪੰਜਾਬੀ ਵੀਰਾਂ ਨੂੰ। 3 ਮਹੀਨਿਆਂ ਦੇ ਕਰੀਬ ਹੋ ਗਿਆ ਧਰਨਾ ਲਾਏ ਨੂੰ। ਇੰਨਾ ਲੰਬਾ ਧਰਨਾ ਮੈਂ ਨਹੀਂ ਕਦੇ ਆਪਣੀ ਜ਼ਿੰਦਗੀ ਦੇ ਵਿੱਚ ਦੇਖਿਆ, ਨਾ ਕਿਸੇ ਇਤਿਹਾਸ ਦੇ ਵਿੱਚ ਪੜ੍ਹਿਆ, ਜਿਹੜਾ ਕਿ ਸ਼ਾਂਤਮਈ ਚੱਲਦਾ ਹੋਵੇ, ਉਸ ਦੇ ਵਿੱਚ ਸਰਕਾਰ ਬਗਾਵਤ ਕਰਨ ਦੀ ਲੱਖ ਕੋਸ਼ਿਸ਼ ਕਰ ਰਹੀ ਹੋਵੇ, ਉਹਦੇ ਵਿੱਚ ਆਪਣੇ ਬੰਦੇ ਵੀ ਵਾੜੇ ਨੇ ਉਹਨਾਂ ਨੇ, ਕਿਤੇ ਖਾਲਿਸਤਾਨ ਦਾ ਨਾਅਰਾ ਲਾਇਆ ਹੈ, ਕਿਤੇ ਉਹਨੇ ਆਪਣੇ ਸ਼ਰਾਬੀ ਬੰਦੇ ਵੀ ਵਾੜੇ ਨੇ, ਪਰ ਸਾਡੇ ਪੰਜਾਬੀਆਂ ਨੇ ਉਹਨਾਂ ਨੂੰ ਨਿਖਾਰ ਕੇ ਅਲੱਗ ਰੱਖ ਦਿੱਤਾ ਵੀ ਇਹ ਬੰਦੇ ਸਾਡੇ ਨਹੀਂ ਹੈਗੇ, ਇਹ ਸਾਡੇ ਨਾਲ ਨਹੀਂ ਆਏ।
ਮੈਂ ਸਲਾਮ ਇਸ ਕਰਕੇ ਕਰਦਾ ਸਾਡੇ ਪੰਜਾਬੀ ਨੌਜਵਾਨਾਂ ਨੂੰ ਕਿ ਉਹਨਾਂ ਦੀ ਅਣਖ ਜਾਗੀ ਹੈ, ਨਹੀਂ ਤਾਂ ਹੁਣ ਤੱਕ 73 ਸਾਲਾਂ ਦੇ ਵਿੱਚ ਅਸੀਂ ਚੁੱਪ ਕਰੇ ਬੈਠੇ ਹੋਏ ਸੀ। ਆਹ ਜਥੇਬੰਦੀਆਂ ਸਾਨੂੰ ਹਲੂਣਾ ਮਾਰਦੀਆਂ ਰਹਿੰਦੀਆਂ ਸੀ ਵੀ ਉੱਠੋ, ਤੁਹਾਡੇ ਤੇ ਇਹ ਕਾਨੂੰਨ ਲਾਗੂ ਹੋਣ ਵਾਲਾ ਹੈ, ਉੱਠੋ, ਤੁਹਾਡਾ ਪਾਣੀ ਜਿਹੜਾ ਧਰਤੀ ਦੇ ਥੱਲੇ ਹੈ, ਉਹ ਵੀ ਕਾਰਪੋਰੇਟ ਘਰਾਣਿਆਂ ਨੂੰ ਵੇਚਿਆ ਜਾ ਰਿਹਾ ਹੈ। ਪਰ ਨਹੀਂ, ਕੋਈ ਸਮਾਂ ਹੁੰਦਾ ਜਦੋਂ ਸਮਝ ਆਉਂਦੀ ਹੈ। ਅੱਜ ਸਾਡੇ ਲੋਕਾਂ ਨੇ ਗੱਲ ਸਮਝ ਲਈ ਕਿ ਜਿਹੜੇ ਇਹ ਬੀਜੇਪੀ ਸਰਕਾਰ ਨੇ ਜਿੰਨੇ ਵੀ ਕਾਨੂੰਨ ਬਣਾਏ ਨੇ ਹੁਣ ਤੱਕ, ਉਹਨਾਂ ਦਾ ਵਿਰੋਧ ਹੋਇਆ ਹੈ। ਵਿਰੋਧ ਹੋਇਆ, ਪਰ ਇਸ ਤਰ੍ਹਾਂ ਦਾ ਵਿਰੋਧ ਨਹੀਂ ਹੋਇਆ। ਇਸ ਕਰਕੇ ਹੁਣ ਮੋਦੀ ਨੂੰ ਆਕੜ ਆਈ ਹੋਈ ਹੈ ਵੀ ਮੇਰਾ ਕੋਈ ਕੁਝ ਨਹੀਂ ਵਿਗਾੜ ਸਕਦਾ। ਪਰ ਮੈਂ ਇੱਕ ਗੱਲ ਦੱਸਦਾ, ਝੁਕਣ ਨਾਲ ਬਚ ਜਾਂਦਾ ਬੰਦਾ, ਪਰ ਜਿਹੜਾ ਆਕੜਿਆ ਹੋਇਆ ਹੋਵੇ ਨਾ, ਉਸ ਦੀ ਧੌਣ ਨੂੰ ਲੋਕ ਝੁਕਾਉਂਦੇ ਨਹੀਂ, ਤੋੜ ਦਿੰਦੇ ਨੇ। ਉਸ ਨੂੰ ਇੱਕ ਦਿਨ ਟੁੱਟਣਾ ਪਊਗਾ। ਇਹ ਤੁਹਾਡਾ ਸੰਘਰਸ਼ ਹੈ ਜਿਹੜਾ ਇੱਥੋਂ ਚੱਲ ਕੇ ਵਿਦੇਸ਼ਾਂ ਦੇ ਵਿੱਚ ਇੱਕ ਸੰਘਰਸ਼ ਦੇ ਰੂਪ ਦੇ ਵਿੱਚ ਚੱਲ ਪਿਆ ਹੈ। ਹੁਣ ਤੁਹਾਨੂੰ ਇੱਥੇ ਰੁਕਣ ਦੀ ਲੋੜ ਨਹੀਂ। ਕੱਲਾ ਇਹ ਨਹੀਂ, ਜਦੋਂ ਤੁਸੀਂ ਇਹ ਬਿੱਲ ਵਾਪਸ ਕਰਵਾ ਲਓਗੇ ਤਾਂ ਜਿਹੜੇ ਬਾਕੀ ਮਸਲੇ ਸਾਡੇ ਰਹਿੰਦੇ ਨੇ, ਉਹ ਵੀ ਅਸੀਂ ਹੌਲੀ ਹੌਲੀ ਸਾਰੇ ਹੱਲ ਕਰਵਾ ਲਵਾਂਗੇ। ਅੱਜ ਦੇਸ਼ ਦੇ ਵਿੱਚ ਜਿੰਨੀਆਂ ਵੀ ਰਾਜਨੀਤਿਕ ਪਾਰਟੀਆਂ ਨੇ, ਉਹ ਤੁਹਾਡੇ ਮੂੰਹ ਵੱਲ ਵੇਖ ਰਹੀਆਂ ਨੇ। ਉਹ ਵੇਖ ਰਹੀਆਂ ਨੇ ਵੀ ਕਿਸਾਨ ਕਿਹੜੇ ਪਾਸੇ ਜਾਂਦਾ ਹੈ, ਕਿਸਾਨ ਨੂੰ ਕੀ ਜਿੱਤ ਪ੍ਰਾਪਤ ਹੁੰਦੀ ਹੈ। ਉਹ ਤੁਹਾਡੀ ਜਿੱਤ ਨੂੰ ਕੈਸ਼ ਕਰਨ ਵਾਸਤੇ ਵੀ ਤਿਆਰ ਬੈਠੀਆਂ ਨੇ। ਪਰ ਜਿਹੜਾ ਮਾਹੌਲ ਅੱਜ ਬਣਿਆ ਹੈ, ਮੈਨੂੰ ਨਹੀਂ ਲੱਗਦਾ ਵੀ ਕੋਈ ਸਿਆਸੀ ਪਾਰਟੀ ਤੁਹਾਡੇ ਵਿੱਚੋਂ ਜ਼ਮੀਨ ਲੱਭ ਲੂਗੀ। ਉਹ ਆਪਣੀ ਸਿਆਸੀ ਜ਼ਮੀਨ ਲੱਭਣ ਤੇ ਲੱਗੀਆਂ ਹੋਈਆਂ ਨੇ। ਪਰ ਜਿਹੜੀਆਂ ਸਾਡੇ ਆਗੂ ਨੇ, ਜਥੇਬੰਦੀਆਂ ਦੇ ਆਗੂ ਨੇ, ਉਹਨਾਂ ਨੇ ਦੱਸ ਦਿੱਤਾ ਕਿ ਇੱਥੇ ਨਾ ਇਹ ਕਿਸੇ ਹਿੰਦੂ ਦੀ ਲੜਾਈ ਹੈ, ਨਾ ਕਿਸੇ ਸਿੱਖ ਦੀ ਲੜਾਈ ਹੈ, ਨਾ ਕਿਸੇ ਹੋਰ ਕਿਸੇ ਵਰਗ ਦੀ ਲੜਾਈ ਹੈ। ਇਹ ਲੜਾਈ ਹੈ ਸਿਰਫ ਸਾਡੀ ਆਪਣੀ ਲੋਕਾਂ ਦੀ ਲੜਾਈ ਹੈ, ਸਾਡੇ ਕਿਰਤੀ ਲੋਕਾਂ ਦੀ ਲੜਾਈ ਹੈ, ਸਾਡੀ ਜ਼ਮੀਨ ਦੀ ਲੜਾਈ ਹੈ, ਸਾਡੀ ਮਾਂ ਦੀ ਲੜਾਈ ਹੈ। ਜਦੋਂ ਸਾਡੀ ਮਾਂ ਨੂੰ ਉਹਨਾਂ ਨੇ ਹੱਥ ਪਾਇਆ ਤਾਂ ਅਸੀਂ ਉਸ ਦੀ ਧੌਣ ਤੇ ਵੀ ਹੱਥ ਪਾ ਕੇ ਬੈਠ ਗਏ ਆ। ਦਿੱਲੀ ਦੇ ਵਿੱਚ ਅੱਜ ਸਾਰਾ ਵਰਗ, ਸਾਰਿਆਂ ਰਾਜਾਂ ਦੇ ਲੋਕ ਪੰਜਾਬ